ਕੀ ਹਾਲ ਚਾਲ ਆ ਦੋਸਤੋ? ਤੇ ਆਪਾਂ ਤੁਹਾਨੂੰ ਨਾ ਟਰੈਕਟਰ ਦਿਖਾਉਣਾ ਇੱਕ ਪੰਜਾਬ ਨੰਬਰ, ਤੇ ਬਾਈ ਕੋਲੇ ਖੜਾ ਤੇ ਬਾਈ ਨਾਲ ਮਿਲਾਉਣਾ। ਹੋਰ ਜੀ ਬਾਈ ਜੀ, ਕੀ ਹਾਲ ਚਾਲ ਆ? ਵਧੀਆ ਜੀ।
ਹਾਂਜੀ ਬਾਈ, ਵਧੀਆ।
ਠੀਕ ਹੈ ਜੀ। ਅੱਛਾ, ਪੰਜਾਬ ਨੰਬਰ ਟਰੈਕਟਰ ਹੈ ਜੀ ਆਪਣੇ ਕੋਲੇ।
PB 31 ਨੰਬਰ, ਫਾਸਟ ਪਾਰਟੀ ਦਾ ਬੰਦਾ ਇਹ ਨਵੀਂ ਕਢਵਾਇਆ ਸੀ।
ਅੱਛਾ ਜੀ, ਠੀਕ ਆ।
ਦੂਜੀ ਜੋੜੀ ਚੜੀ ਹੋਈ ਆ।
ਠੀਕ ਹੈ ਜੀ।
ਚਾਰ ਮਾਡਲ ਆ, ਟਰੈਕਟਰ ਪਿਆ 8-9 ਮਾਡਲ ਵਰਗਾ।
8-9 ਮਾਡਲ ਵਰਗਾ।
ਹਾਂ, ਦੂਜੀ ਜੋੜੀ ਚੜੀ ਹੋਈ ਆ 17 ਚ।
ਠੀਕ ਹੈ, ਠੀਕ ਆ।
ਇੱਕ ਘਾਸ ਕੇ ਮੰਨ ਕੇ।
ਹਾਂ, ਦੂਜੀ ਜੋੜੀ ਚੜ ਗਈ ਕੱਸ ਕੇ ਬਾਈ।
ਸਾਰਾ ਟਰੈਕਟਰ ਓਰੀਜਨਲ ਆ, ਰੁਪਈਆ ਟਰੈਕਟਰ ਪਿਆ ਜਮਾ।
Original ਆ, ਸਹੀ ਤੇ ਬਈ ਪੰਜਾਬ ਨੰਬਰ ਟਰੈਕਟਰ ਇਹ।
PB 31 fast party.
ਹਾਂ, ਤੁਸੀਂ ਬਹੁਤ ਕਹਿੰਦੇ ਹੁੰਦੇ ਹੋ 855 ਲੈ ਕੇ ਆਓ ਪੰਜਾਬ ਨੰਬਰ, ਤੇ ਲਿਆਤਾ ਤੁਹਾਨੂੰ ਹੁਣ। ਤੇ ਆਪਾਂ ਬਾਈ ਦਾ ਨੰਬਰ ਵੀ ਦਵਾਂਗੇ। ਇਹਦੀ ਕੀ ਡਿਮਾਂਡ ਮੂੰਡ ਕਰਦੇ ਜੀ?
ਡਿਮਾਂਡ ਇਹਦੀ 3.10 ਕਰਦੇ ਆ ਜੀ।
3.10 ਕਰ ਦੋ। ਕਿੰਨੇ ਕੁ ਦਾ ਛੱਡ ਦੋਗੇ?
ਇਹ ਛੱਡ ਦਾਂਗੇ ਜੀ ਆਪਾਂ, ਛੱਡਣਾ ਕਹਾਈ ਕੁਛ ਮਰਜ਼ੀ ਜਾਓ, 275 ਦਾ ਛੱਡਣਾ।
275 ਦਾ ਬਾਈ?
ਹਾਂਜੀ।
ਰੇਟ ਵੀ ਕੋਈ ਠੀਕ ਆ ਬਾਈ, ਕੋਈ ਬਾਹਲਾ ਨਹੀਂ ਹੈਗਾ ਯਾਰ, ਸਹੀ ਹੈ।
275 ਤੇ ਹਾਂ ਨਾ ਛੱਡਣਾ ਆਪਾਂ ਇਹ।
ਹਾਂ, 275 ਦਾ।
ਟਰੈਕਟਰ ਦਾ ਲਾਂਭਾ 1 ਰੁਪਏ ਦਾ ਵੀ ਨਹੀਂ।
ਠੀਕ ਆ ਜੀ। ਟਰੈਕਟਰ ਦਾ ਬਾਈ ਠੀਕ ਆ ਜੀ, ਬਾਹ ਕੇ ਵੀ ਲਿਆ ਸਕਦਾ ਤੇ ਆਪਣਾ ਪਿੰਡੋਂ ਵੀ ਲਿਆ ਸਕਦਾ ਨਾ ਆਪਣੇ ਕੋਲੋਂ ਜੀ।
ਬਾਹ ਕੇ ਤਸੱਲੀ ਕਰਕੇ ਲਿਆ ਸਕਦਾ। ਹਾਂ, ਪਿੰਡੋਂ ਵੀ ਲਿਆ ਸਕਦਾ।
ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
76960 67745।
ਠੀਕ ਆ, ਤੇ ਬਾਈ ਨੂੰ ਕਰ ਲਿਓ ਬਾਈ ਕਾਲ। ਪੰਜਾਬ ਨੰਬਰ ਤੁਸੀਂ ਡਿਮਾਂਡ ਕਰਦੇ ਹੁੰਦੇ ਹੋ ਤੇ ਤੁਹਾਨੂੰ
ਸ਼ੋਅ ਇਹਦੀ ਆਪਾਂ ਲਾਈ ਆ, ਬੰਦਿਆਂ ਨੇ ਥੋੜਾ ਟਾਈਮ ਚਲਾ ਕੇ ਲਾਤੀ ਸੀਗੀ।
ਅੱਛਾ।
ਤੇ ਆਪਾਂ ਸ਼ੋਅ ਲਾਈ ਆ ਦੇ।
ਲਓ ਜੀ, ਖੋਲ ਕੇ ਦੇਖ ਸਕਦੇ ਆਪਾਂ।
ਆ ਦੇ ਸ਼ੋਅ ਦੇਖੋ ਸਾਰੀ, ਆ ਸਰੀਏ ਹੁਰਗੇ।
ਸਹੀ ਗੱਲ।
ਆਪਾਂ ਲਾਈ ਆ ਜੀ ਆਪ।
ਤੇ ਟਰੈਕਟਰ ਬਹੁਤ ਸਾਫ਼ ਪਿਆ ਬਾਈ, ਤੇ ਤੁਹਾਡੀ ਡਿਮਾਂਡ ਵੀ ਪੂਰੀ ਕਰਤੀ ਆਪਾਂ। ਤੇ ਬਾਈ ਦਾ ਨੰਬਰ ਤੁਹਾਨੂੰ ਪਤਾ ਸਕਰੀਨ ਤੇ ਚੱਲ ਰਿਹਾ, ਤੇ ਬਾਈ ਨੂੰ ਕਰ ਲਿਓ ਕਾਲ।
ਚਾਰ।
ਧੰਨਵਾਦ ਦੋਸਤੋ।